ਹੋ ਕੀ ਰਿਹਾ ਵੀ ਜਿਹੜੀਆਂ ਡਾਈਂਗਾਂ ਨੇ ਉਹ ਸਾਡਾ ਜਿਹੜਾ ਬੇਟ ਏਰੀਆ, ਸਤਲੁਜ ਦਰਿਆ ਦਾ ਜਿਹੜਾ ਕੰਢਾ, ਉਧਰ ਨੂੰ ਪਲਾਇਨ ਕਰ ਰਹੀਆਂ ਨੇ। ਸੋ ਡੇ ਬਾਈ ਡੇ ਉੱਥੇ ਗਿਣਤੀ ਹੈ ਜਿਹੜੀ ਵੱਧ ਰਹੀ ਹੈ। ਤੁਸੀਂ ਦੇਖਿਆ ਪਹਿਲਾਂ ਹੀ ਬੁੱਢੇ ਦਰਿਆ ਦਾ ਕੀ ਹਾਲ ਹੈ, ਬੁੱਢੇ ਦਰਿਆ ਤੋਂ ਬੁੱਢਾ ਨਾਲਾ ਬਣ ਚੁੱਕਿਆ, ਉਹ ਗੰਦਾ ਨਾਲਾ ਵੀ ਲੋਕ ਕਹਿੰਦੇ ਨੇ। ਸੋ ਅਸੀਂ ਨਹੀਂ ਚਾਹੁੰਦੇ ਵੀ ਸੇਮ ਜਿਹੜੀ ਦੁਰਦਸ਼ਾ ਸਤਲੁਜ ਦਰਿਆ ਦੀ ਹੋਵੇ, ਕਿਉਂਕਿ ਅਸੀਂ ਉੱਥੋਂ ਹੀ ਫਸਲਾਂ ਨੂੰ ਪਾਣੀ ਲਾਉਣਾ, ਲੋਕ ਪੀਂਦੇ ਨੇ ਰਾਜਸਥਾਨ ਮਾਲਵੇ ਦੇ ਲੋਕ। ਇਸ ਦੇ ਨਾਲ ਨਾਲ ਆਪਾਂ ਸਾਰਿਆਂ ਨੂੰ ਪਤਾ ਵੀ ਜਿਹੜਾ ਡਾਈਂਗਾਂ ਨੇ, ਆਪਾਂ ਕੁਛ ਵੀ ਕਰ ਲਈਏ, ਉਹਦੇ ਨਾਲ ਜਿਹੜਾ ਆਲੇ ਦੁਆਲੇ ਦਾ ਵਾਤਾਵਰਨ ਆ ਉਹ ਖਰਾਬ ਹੁੰਦਾ ਹੀ ਹੁੰਦਾ। ਸੋ ਸ- ਜਿਹੜੀ ਸੁਆਹ ਉੱਡਦੀ ਆ ਉਹ ਖੇਤਾਂ 'ਚ ਜਾਂਦੀ ਆ, ਫਸਲਾਂ ਖਰਾਬ ਹੁੰਦੀਆਂ ਨੇ। ਸੋ ਅਸੀਂ ਅੱਜ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਆਏ ਆ ਕਿ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ। ਸਾਡੀ ਬੜੀ ਉਪਜਾਊ ਧਰਤੀ ਹੈ, ਪਹਿਲਾਂ ਸਾਨੂੰ ਹੜ੍ਹ ਦੀ ਮਾਰ ਪੈਂਦੀ ਰਹੀ ਆ, ਹੁਣ ਇਹ ਡਾਈਂਗਾਂ ਦੀ ਮਾਰ ਪੈਣ ਲੱਗੀ। ਸੋ ਉਹਦੇ ਸੰਬੰਧ ਦੇ ਵਿੱਚ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਆ ਕਿ
ਅੱਜ ਅੱਜ ਸਾਰੇ ਸਾਰੇ ਅਲੱਗ-ਅਲੱਗ ਪਿੰਡਾਂ ਤੋਂ ਆਏ ਨੇ ਸਰ?
ਕਾਫੀ ਪਿੰਡਾਂ ਤੋਂ ਆਏ ਆ ਜੀ।
ਸਰ, ਕਿੰਨੀਆਂ ਕੁ ਡਾਈਂਗਾਂ ਹੋਣਗੀਆਂ ਵੈਸੇ?
ਡਾਈਂਗਾਂ ਦੇਖੋ ਲੱਗ ਰਹੀਆਂ ਨੇ, ਪਹਿਲਾਂ ਮਾਂਗਟਾ ਪਿੰਡ 'ਚ ਸੀ, ਢੇਰੀ ਪਿੰਡ 'ਚ ਹੁਣ ਲੱਗਣ ਜਾ ਰਹੀ ਹੈ, ਚੂਹੜੋਵਾਲ ਹੈਗੀ ਹੈ, ਸੋ ਸੀੜੇ ਪਿੰਡ 'ਚ ਛੇ ਛੇ ਸੱਤ ਡਾਈਂਗਾਂ ਉੱਥੇ ਨੇ। ਉਹਦੇ ਨਾਲ ਪਹਿਲਾਂ ਹੀ ਸਾਡੇ ਕਈ ਖੇਤ ਜਿਹੜੇ ਮੋਟਰਾਂ ਨੇ ਉਹਨਾਂ 'ਚੋਂ ਆਪਣਾ ਕਾਲਾ ਪਾਣੀ ਨਿਕਲਣਾ ਸ਼ੁਰੂ ਹੋ ਗਿਆ, ਝੱਗ ਵਾਲਾ।
ਜੀ।
ਸੋ ਅਸੀਂ ਤਾਂ ਇੱਕ ਜਗਾਉਣ ਆਏ ਆ ਪ੍ਰਸ਼ਾਸਨ ਨੂੰ ਕਿ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਵੀ ਆਪਾਂ ਕੱਲ੍ਹ ਨੂੰ ਨਾ ਪਛਤਾਈਏ ਕਿ ਪਹਿਲਾਂ ਮਾਲਵਾ ਕੈਂਸਰ ਦੀ ਰਾਜਧਾਨੀ ਬਣ ਚੁੱਕੀ ਹੈ ਤੇ ਹੁਣ ਲੁਧਿਆਣਾ ਇਹਦੇ ਜਿਹੜਾ ਏਰੀਆ ਕੈਂਸਰ ਦੀ ਰਾਜਧਾਨੀ ਬਣੇ। ਸਾਡੀ ਇਹੀ ਪ੍ਰਸ਼ਾਸਨ ਅੱਗੇ ਮੰਗ ਹੈ।
ਸਰ ਕੀ ਲੱਗਦਾ, ਪ੍ਰਸ਼ਾਸਨ ਰਲ ਮਿਲ ਕੇ ਡਾਈਂਗਾਂ ਲੱਗਦੀਆਂ ਜਾਂ ਮਤਲਬ ਬਿਨਾਂ ਮਨਜ਼ੂਰੀ?
ਸਾਨੂੰ ਨਹੀਂ ਜੀ ਪਤਾ ਵੀ ਲ- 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 ਰਲ ਮਿਲ ਕੇ ਲੱਗ ਰਹੀਆਂ ਜਾਂ ਕੀ ਕਰਨਾ ਕੀ ਨਹੀਂ, ਇਹ ਤਾਂ ਇਹ ਜਾਣਦੇ ਆ ਜਾਂ ਡਾਈਂਗਾਂ ਲਾਉਣ ਵਾਲੇ ਜਾਣਦੇ ਆ, ਪਰ ਅਸੀਂ ਫੈਸਲਾ ਕਰ ਚੁੱਕੇ ਆ ਕਿ ਅਸੀਂ ਹੁਣ ਪਿੱਛੇ ਹਟਣ ਵਾਲੇ ਨਹੀਂ ਆ, ਚਾਹੇ ਕਾਨੂੰਨ ਫੋਲੋ ਕੀਤਾ ਗਿਆ ਨਹੀਂ ਕੀਤਾ ਗਿਆ, ਪਰ ਅਸੀਂ ਜਿਹੜੀਆਂ ਡਾਈਂਗਾਂ ਨੇ ਅਸੀਂ ਸਾਡੇ ਇਲਾਕੇ ਦੇ ਵਿੱਚ ਨਹੀਂ ਲੱਗਣ ਦੇਵਾਂਗੇ।
ਕਿ ਨਹੀਂ ਅਗਲੀ ਰਣਨੀਤੀ ਕੀ ਹੋਊ ਜੀ ਤੁਹਾਡੀ?
ਰਣਨੀਤੀ ਇਹੀ ਹੈ ਜੀ, ਪਹਿਲਾਂ ਗੁਜ਼ਾਰਿਸ਼ ਹੁੰਦੀ ਆ ਅਫਸਰਾਂ ਅੱਗੇ, ਅਸੀਂ ਬੇਨਤੀ ਕਰਨ ਆਏ ਆ, ਨਹੀਂ ਤਾਂ ਜਿੱਥੇ ਪਬਲਿਕ ਹੈ ਉਹਦੇ ਮੂਹਰੇ ਕੁਝ ਵੀ ਨਹੀਂ ਖੜਦਾ ਹੁੰਦਾ। ਤੇ ਸਾਨੂੰ ਕੋਈ ਦਰੀਆਂ ਵਿਛਾ ਕੇ ਕੋਈ ਪੱਕਾ ਮੋਰਚਾ ਲਾਉਣਾ ਪਿਆ ਅਸੀਂ ਉਹ ਵੀ ਲਾਵਾਂਗੇ, ਪਰ ਅਸੀਂ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਉਹਨਾਂ ਦਾ ਜਿਹੜਾ ਭਵਿੱਖ ਆ ਅਸੀਂ ਉਹ ਨਾਸ ਨਹੀਂ ਕਰਨ ਦੇਣਾ, ਇਹੀ ਸਾਡੀ ਬੇਨਤੀ ਹੈ।